Free, free, free. ਜਿਹੜਾ ਮਹਿੰਗੀਆਂ ਗੱਡੀਆਂ 'ਚ 4-5 ਹਜ਼ਾਰ 'ਚ ਸੈਂਸਰ ਲੱਗਦਾ ਨਾ, ਉਹ ਤੁਹਾਨੂੰ ਬਿਲਕੁਲ ਫ੍ਰੀ ਮਿਲੂਗਾ।
ਹਾਂਜੀ, ਜਿਹੜਾ ਬੰਦਾ ਸਾਡੇ ਤੋਂ ਅਲੋਏ ਟਾਇਰ ਪਵਾਉਂਦਾ, ਉਹਨੂੰ ਇਹ ਸੈਂਸਰ ਬਿਲਕੁਲ ਫ੍ਰੀ ਦਿੱਤੇ ਜਾਣਗੇ ਜੀ। ਇਹ ਗੱਡੀ ਦਾ ਪ੍ਰੈਸ਼ਰ ਸਾਰਾ ਕੁਝ ਤੁਹਾਨੂੰ ਤੁਹਾਡੇ ਫੋਨ 'ਚ ਦਿਖਾਊਗਾ ਜੀ ਪ੍ਰੋਪਰ। ਬਾਕੀ ਬਹੁਤ ਭਰਾ ਕਹਿ ਰਹੇ ਸੀ ਵੀ ਚੰਡੀਗੜ੍ਹ ਇਹਨਾਂ ਦਾ ਚਲਾਨ ਹੈ ਜੀ। ਹੁਣ ਕੋਈ ਦਿੱਕਤ ਨਹੀਂ, ਤੁਸੀਂ 1 ਇੰਚ ਤੱਕ ਟਾਇਰ ਬਾਹਰ ਰੱਖ ਸਕਦੇ ਹੋ, ਕੋਈ ਦਿੱਕਤ ਨਹੀਂ ਆਉਂਦੀ ਤੁਹਾਨੂੰ। ਬਾਕੀ ਤੁਹਾਨੂੰ ਹੋਰ ਇੱਥੇ ਸਾਰੇ ਤਰ੍ਹਾਂ ਦੇ ਅਲੋਏ ਮਿਲ ਜਾਣਗੇ ਤੇ ਰੇਟ ਉਹ ਦਵਾਂਗੇ ਜਿਹੜਾ ਤੁਹਾਨੂੰ ਚੰਡੀਗੜ੍ਹ, ਮੋਹਾਲੀ, ਲੁਧਿਆਣੇ ਵੀ ਨਹੀਂ ਮਿਲਣਾ ਜੀ। ਬਾਕੀ ਬਈ ਤੁਹਾਨੂੰ ਹਰ ਗੱਡੀ ਦਾ ਅਲੋਏ ਮਿਲ ਜੂ ਇੱਥੋਂ, ਆਲਟੋ ਤੋਂ ਲੈ ਕੇ ਥਾਰ, ਫੋਰਚੂਨਰ, ਸਕਾਰਪੀਓ ਦੇ ਸਾਰਿਆਂ ਦੇ ਮਿਲ ਜਾਣਗੇ। ਤੁਸੀਂ ਆਹ ਦੇਖੋ, ਉਹ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਪਏ ਆ ਬਈ। ਜੇ ਕ੍ਰੋਮ ਵਾਲਾ ਬਹੁਤ ਚੱਲ ਰਿਹਾ ਤੁਹਾਡੇ 22 ਇੰਚੀ, ਇਹ ਵੀ ਸਾਰੇ ਤੁਹਾਨੂੰ ਡਿਜ਼ਾਈਨ ਮਿਲ ਜਾਣਗੇ ਇੱਥੇ। ਰੇਟ ਦਾ ਇੰਨਾ ਫਰਕ ਪਾ ਦਾਂਗੇ, ਤੁਸੀਂ ਸੋਚ ਵੀ ਨਹੀਂ ਸਕਦੇ। ਜਦੋਂ ਤੁਸੀਂ ਆਓਗੇ ਤੁਹਾਨੂੰ ਫੇਰ ਮਹਿਸੂਸ ਹੋਊਗਾ। ਬਾਕੀ ਬਈ ਆਪਣੇ ਸ਼ੋਰੂਮ ਦੀ ਲੋਕੇਸ਼ਨ ਹੈ ਬਠਿੰਡਾ ਬਰਨਾਲਾ ਰੋਡ ਤੇ ਰਾਮਪੁਰਾ ਫੂਲ ਜੀ, ਬਿਲਕੁਲ ਸ਼ਕਤੀ ਰਿਜ਼ੋਰਟ ਦੇ ਸਾਹਮਣੇ।
ਬਾਕੀ ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੁਸੀਂ ਕਾਲ ਜਾਂ ਮੈਸੇਜ ਕਰਕੇ ਕੋਈ ਵੀ ਜਾਣਕਾਰੀ ਲੈ ਸਕਦੇ ਹੋ।